ਪਰਚਾ ਦਰਜ ਹੋ ਗਿਆ ਰਾਜਾ ਵੜਿੰਗ ਦੇ ਖਿਲਾਫ, ਸੈਟੀਸਫਾਈ ਹੋ?
I am not satisfied.
ਰਾਜਾ ਵੜਿੰਗ ਕਹਿੰਦੇ ਕਿ ਮੈਂ ਮਾਫੀ ਵੀ ਮੰਗਦਾ, ਕਹਿੰਦੇ ਕਿ ਮੇਰਾ ਇਰਾਦਾ ਨਹੀਂ ਸੀ ਅਪਮਾਨ ਕਰਨ ਦਾ।
ਤੁਸੀਂ ਮੇਰੀ ਪੱਗ ਲਾਹ ਕੇ ਤੇ ਪੈਰਾਂ ਰੋੜ ਕੇ ਕਹਦੇ ਮੈਂ ਮਾਫੀ ਮੰਗਦਾ। ਮੇਰੀ ਕਿਤਾਬ 'ਚ ਮਾਫੀ ਸ਼ਬਦ ਕਿਤੇ ਨਹੀਂ ਲਿਖਿਆ ਹੋਇਆ।
ਰਾਜਾ ਵੜਿੰਗ ਨੇ ਜਿਹੜਾ ਭਾਸ਼ਣ ਦਿੱਤਾ, ਇਹਦੇ 'ਚ ਤੁਹਾਨੂੰ ਸ਼ਬਦਾਂ ਤੇ ਆਪੱਤੀ ਹੋਈ ਕਿ ਜਾਂ ਜਿਹੜਾ ਕਹਿਣ ਦਾ ਤਰੀਕਾ ਸੀਗਾ ਰਾਜੇ ਵੜਿੰਗ ਦਾ, ਉਹ ਅਪਮਾਨਜਨਕ ਲੱਗਾ?
ਉਹਦੇ ਅੰਦਰ ਅੱਗ ਪਹਿਲੇ ਹੀ ਬਲਦੀ ਸੀ, ਉਹ ਤੇ ਇੱਕ ਤੀਲੀ ਲਾਉਣ ਵਾਲੀ ਗੱਲ ਸੀ। ਜਦੋਂ ਉਹਨੇ ਦੇਖਿਆ ਵੀ ਬੜੀ ਵਾਹ ਵਾਹ ਤਰਨਤਾਰਨ 'ਚ ਬੜੀ ਵਾਹ ਵਾਹ, ਮੈਂ ਹੁਣ ਦਿਖਾਊਂ ਕਿੱਦਾਂ ਦੀ ਤਰਨਤਾਰਨ 'ਚ ਵਾਹ ਵਾਹ ਉਹਦੀ। ਰਾਜਾ ਵੜਿੰਗ ਦੇ ਪੈਰ ਵਰਗਾ ਨਹੀਂ ਹੈ। ਰਾਜਾ ਵੜਿੰਗ ਉਦੋਂ ਜੰਮਿਆ ਵੀ ਨਹੀਂ ਹੋਣਾ ਜਦ ਬੂਟਾ ਸਿੰਘ ਪੋਲਿਟਿਕਸ ਵਿੱਚ 62 ਦੇ ਵਿੱਚ ਆ ਗਏ। ਇਹ ਉਹਦੀ ਸੁਸਾਇਟੀ, ਉਹਦੀ ਮਾਨਸਿਕ ਹੈਗੀ ਹੈ ਜਿਹੜੀ ਉਹਨੇ ਗੱਲ ਸਪੀਕ ਕੀਤੀ। ਬੂਟਾ ਸਿੰਘ ਦਾ ਹੁਣ ਫੋਟੋ ਤੇ ਜਾਣ ਕੇ ਕਾਲਾ ਦਿਖਾ ਦੇ, ਬੂਟਾ ਸਿੰਘ ਦਾ ਕਾਲਾ ਨਹੀਂ।
ਨਹੀਂ।
ਜਾਣਦੇ ਹੋ ਯਾਰ, ਉਹ ਤਾਂ ਹੁਣ ਦਿਖਾਉਂਦੇ ਆ ਵੀ ਕਿਉਂਕਿ ਉਹਨਾਂ ਸ਼ੋਅ ਕਰਨਾ ਤਾਂ ਬੂਟਾ ਸਿੰਘ ਕਾਲਾ, ਤੇ ਮੈਂ ਦੱਸੂ ਬੂਟਾ ਸਿੰਘ ਚਿੱਟਾ ਕਿੱਦਾਂ ਹੁੰਦਾ, ਹੁਣ ਦੱਸੋ ਨਾ।
ਗ੍ਰਿਫਤਾਰੀ ਕਰਵਾਓਗੇ?
ਮਰ ਵੀ ਜਾਊ ਜੋਗਿੰਦਰ ਸਿੰਘ ਬੈਠਾ ਧਰਤੀ ਤੇ। ਹਾਂ,
ਜੇ ਗ੍ਰਿਫਤਾਰੀ ਹੋ ਜਾਂਦੀ ਫੇਰ?
ਮੈਨੂੰ ਮੇਰੀ ਤਸੱਲੀ ਨਹੀਂ ਹੈ। ਮੈਂ ਤੁਹਾਨੂੰ ਪਹਿਲਾਂ ਕਿਹਾ ਤੇ ਬੰਦੇ ਦਾ ਸਿਰ ਵੱਢ ਕੇ ਪੱਗ ਲਾਹ ਕੇ ਪੈਰਾਂ 'ਚ ਰੋਲ ਕੇ ਉਹਨੂੰ ਕਹੋ ਪੱਗ ਰੱਖ ਲਾ, ਕੋਈ ਨਹੀਂ ਮੈਂ ਮਾਫ ਕਰਾਂ।
ਫਿਰ ਵੀ ਨਹੀਂ ਤਸੱਲੀ। ਇਹ ਲੜਾਈ ਕਿੱਥੋਂ ਤੱਕ ਲੈ ਕੇ ਜਾਓਗੇ ਤੁਸੀਂ?
I will fight till death. ਮੁੜ ਕੇ ਇੱਦਾਂ ਦੀ ਗੱਲ ਨਾ ਵਾਪਰੇ, ਮੇਰੀ ਜਾਨ ਵੀ ਕੁਰਬਾਨ ਕਰਨੀ ਪਈ ਮੈਂ ਕਰੂੰਗਾ। ਉਹਨੇ ਗਾਲ ਕੱਢੀ ਦਰਬਾਰ ਸਿੰਘ, ਦੇਖ ਬੂਟਾ ਸਿੰਘ ਦਾ ਭਾਣਜਾ ਹਰਿਆ ਕਿ ਨਹੀਂ ਹਰਿਆ। ਇਹ ਚੀਜ਼ ਮੈਂ ਪਹਿਲੇ ਦਰਬਾਰਾ ਸਿੰਘ ਨੇ ਉਹਨੂੰ ਦਿਲਬਾਗ ਨੂੰ ਕਿਹਾ ਬੂਟਾ ਸਿੰਘ ਦਾ ਭਾਣਜਾ ਹਰਿਆ ਕਿ ਨਹੀਂ ਹਰਿਆ।
ਕਿੰਨੇ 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 ਗਾਲ ਕੱਢੀ? ਅੱਛਾ, ਗਾਲ ਕੱਢ ਕੇ ਇਹ ਗੱਲ ਗਈ।
It was that better exist in the mind of both leaders.
ਪਰ ਇੱਕ ਪਾਸੇ ਤੁਸੀਂ ਜਿਵੇਂ ਕਿਹਾ ਕਿ ਕਾਂਗਰਸ ਦੇ ਵਿੱਚ ਇਹ ਮਾਨਸਿਕਤਾ ਹੈਗੀ ਹੈ, ਚਰਨਜੀਤ ਸਿੰਘ ਚੰਨੀ ਹੁਣਾਂ ਨੂੰ ਮੁੱਖ ਮੰਤਰੀ ਬਣਾਇਆ ਕਾਂਗਰਸ ਨੇ।
ਕਿੰਨਾ ਕੁ ਮਿਲਿਆ ਚੰਨੀ ਨੂੰ ਮਾਣ? ਅੱਜ ਚੰਨੀ ਦੀ ਕੀ ਹਾਲਤ ਹੈਗੀ ਆ? ਅੱਜ ਵੀ ਦੌੜ ਲੱਗੀ ਤੁਹਾਡੇ ਸਾਹਮਣੇ ਹੋਣਾ ਜੋ ਕੁਝ ਹੋਣਾ।
ਪਰ ਮੁੱਖ ਮੰਤਰੀ ਬਣਾਤਾ, ਦੂਜੀ ਵਾਰੀ ਉਮੀਦਵਾਰ ਵੀ ਮੁੱਖ ਮੰਤਰੀ ਦਾ ਬਣਾਤਾ।
ਆਪਣੀ ਲੋੜ ਕਰਕੇ, ਲੋੜ ਹੈ, ਲੋੜ ਨਹੀਂ ਤਾਂ ਗਧੇ ਨੂੰ ਬਾਪੂ ਕਹਦੇ ਨੂੰ।
ਹਾਈ ਕਲਾਸ ਲੀਡਰ ਨਹੀਂ ਚਾਹੁੰਦੇ ਕਿ ਪੰਜਾਬ ਦਾ ਮੁੱਖ ਮੰਤਰੀ ਦਲਿਤ ਹੋਵੇ।
ਯਾਰ ਸਾਰਾ ਇਹੀ ਗੱਲ ਹੈ।
ਇਹ ਗੱਲ ਇਕੱਲੀ ਕਾਂਗਰਸ 'ਚ ਹੈ ਕਿ ਜਾਂ ਹੁਣ ਤੁਸੀਂ ਆਮ ਆਦਮੀ ਪਾਰਟੀ 'ਚ ਹੋ, ਬਾਕੀ ਪਾਰਟੀਆਂ 'ਚ ਵੀ ਹੈ?
ਸੰਤੋਖ ਸਿੰਘ ਰੰਧਾਵਾ ਸੇਜ਼ ਜਦੋਂ 72 73 ਦੇ ਵਿੱਚ ਅਮੈਂਡਮੈਂਟ ਹੋਈ ਪੰਚਾਇਤ ਦਾ, ਕਹਿੰਦਾ ਆ ਜਨਾਨੀਆਂ ਜਿਹੜੀਆਂ ਦਲਿਤ ਜਨਾਨੀਆਂ ਹੈਗੀਆਂ ਇਹ ਪੰਚਾਇਤਾਂ ਦੇ ਵਿੱਚ ਫੈਸਲੇ ਕਰਨਗੀਆਂ।
ਜੀ। ਸਾਬਕਾ ਕੇਂਦਰੀ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਉੱਪਰ ਟਿੱਪਣੀ ਕਰਨ ਤੋਂ ਬਾਅਦ ਰਾਜਾ ਵੜਿੰਗ ਦੇ ਖਿਲਾਫ ਪਰਚਾ ਦਰਜ ਕਰ ਦਿੱਤਾ ਗਿਆ। ਪਿਛਲੇ ਕਈ ਦਿਨਾਂ ਤੋਂ ਮਜ਼੍ਹਬੀ ਸਿੱਖ ਭਾਈਚਾਰੇ ਦੇ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਜਾ ਰਿਹਾ ਸੀਗਾ, ਕਿਉਂਕਿ ਭਰੀ ਰੈਲੀ ਦੇ ਵਿੱਚ ਰਾਜਾ ਵੜਿੰਗ ਦੇ ਵੱਲੋਂ ਇੱਕ ਟਿੱਪਣੀ ਕੀਤੀ ਗਈ ਸੀਗੀ। ਹੁਣ ਪਰਚਾ ਦਰਜ ਹੋ ਗਿਆ। ਮੇਰੇ ਨਾਲ ਜੋਗਿੰਦਰ ਸਿੰਘ ਮਾਨ ਜੀ ਮੌਜੂਦ ਹੈਗੇ ਨੇ। ਇਹਨਾਂ ਦੇ ਵੱਲੋਂ ਔਰ ਬੂਟਾ ਸਿੰਘ ਹੁਣਾਂ ਦੇ ਬੇਟੇ ਸਰਬਜੋਤ ਸਿੰਘ ਵੱਲੋਂ ਮਿਲ ਕੇ FIR ਰਾਜਾ ਵੜਿੰਗ ਦੇ ਖਿਲਾਫ ਕਰਵਾਈ ਗਈ ਹੈ। ਜੋਗਿੰਦਰ ਸਿੰਘ ਮਾਨ ਸਾਡੇ ਨਾਲ ਮੌਜੂਦ ਹੈਗੇ ਨੇ। ਮਾਨ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ sir. Thank you sir, thank you.
ਪਰਚਾ ਦਰਜ ਹੋ ਗਿਆ ਰਾਜਾ ਵੜਿੰਗ ਦੇ ਖਿਲਾਫ, ਸੈਟੀਸਫਾਈ ਹੋ?
ਪਰਚਾ ਹੋਇਆ, ਇਹ ਤਾਂ ਜਸਟ ਸਟਾਰਟ ਹੋਈ ਹੈ। I am not, why I certified? ਜਦੋਂ ਮੇਰੇ ਪੰਜਾਬ ਦੇ ਲੋਕ ਜਿਹੜੇ ਮੁਜ਼ਾਹਰੇ ਕਰ ਰਹੇ ਨੇ, ਜਿਹਨਾਂ ਕੱਲ੍ਹ ਮੁਜ਼ਾਹਰੇ ਰੱਖੇ, ਮੁਕਤਸਰ ਰੱਖਿਆ, ਮੋਗੇ ਕਿੱਡਾ ਵੱਡਾ ਜਲਸਾ ਹੋਇਆ, I am not satisfied. Why satisfy ਕਰਨਾ? ਇਹ ਇੱਕ ਇਹਨਾਂ ਦਾ ਸ਼ੁਗਲ ਕਰਕੇ ਜਿਹੜਾ ਸਾਡੇ ਸਿਰ ਸਵਾਹ ਪਾਉਂਦੇ ਆ। ਸਾਨੂੰ ਫੇਰ ਕਹਿੰਦੇ ਸਾਨੂੰ ਸੈਟੀਸਫਾਈਡ ਹੋ। I am not satisfied.
ਰਾਜਾ ਵੜਿੰਗ ਕਹਿੰਦੇ ਕਿ ਮੈਂ ਮਾਫੀ ਵੀ ਮੰਗਦਾ, ਕਹਿੰਦੇ ਕਿ ਮੇਰਾ ਇਰਾਦਾ ਨਹੀਂ ਸੀ ਅਪਮਾਨ
ਮੇਰੀ ਪੱਗ ਲਾਹ ਕੇ ਤੇ ਪੈਰਾਂ ਰੋੜ ਕੇ ਕਹਿ ਦੇ ਮੈਂ ਮਾਫੀ ਮੰਗਦਾ। ਉਹ ਮਾਫੀ ਹੋ ਜਾਂਦੀ ਹੈ। ਇਹ ਟ੍ਰੈਂਡ ਬਣਿਆ ਹੋਇਆ ਹੈ। ਇਹ ਇੱਕ ਟ੍ਰੈਂਡ ਹੈਗਾ, ਗਲਤੀ ਕਰਕੇ ਮਾਫੀ ਮੰਗ ਲਓ, ਤੁਸੀਂ ਬਰੀ ਹੋ ਜਾਂਦੇ। ਸਾਡੇ ਸਿੱਖ ਸਕੂਲ ਦੇ ਵਿੱਚ ਇਦਾਂ ਦੀ ਕੋਈ ਗੱਲ ਨਹੀਂ।
ਇਹ ਟ੍ਰੈਂਡ ਪਹਿਲਾਂ ਵੀ ਸੀ?
ਸਰ, ਔਰੰਗਜ਼ੇਬ ਵੀ ਤਾਂ ਮਾਫੀ ਮੰਗਦਾ ਸੀ ਗੁਰੂ ਗੋਬਿੰਦ ਸਿੰਘ ਦਾ ਪਾਤਸ਼ਾਹ। ਕਾਹਦੀ ਮਾਫੀ? ਬੱਚੇ ਉਹਦੇ ਕਤਲ ਕਰਕੇ ਫਿਰ ਮਾਫੀ? ਸਰ, ਮੇਰੀ ਕਿਤਾਬ 'ਚ ਮਾਫੀ ਸ਼ਬਦ ਕਿਤੇ ਨਹੀਂ ਲਿਖਿਆ ਹੋਇਆ। ਮੈਂ ਫਾਈਟ ਕਰਨੀ ਹੈ, ਮੇਰੀ ਕੌਮ ਫਾਈਟ ਕਰੇਗੀ। ਬਾਲਮੀਕ ਮਜ਼੍ਹਬੀ ਸਿੱਖ ਪੱਠੇ ਕੁਤਰਦਾ, ਮੈਂ ਕਹਿੰਦਾ ਮੈਂ ਘਾਹ ਖੋਤਦਾ, ਮੈਂ ਪੱਠੇ ਵੱਢਦਾ, ਫੜ੍ਹਾ ਚਲਾਉਂਦਾ ਸਾਰਾ। ਮੈਂ ਕੀਤਾ ਸਾਰਾ ਕੁਝ। ਆਪਣੇ ਹੱਥੀਂ ਪੱਠੇ ਖੋਤ ਕੇ ਲਿਆਇਆ, ਰੰਬੇ ਨਾਲ ਖੋਤ ਕੇ, ਦਾਤੀ ਨਾਲ ਵੱਢ ਕੇ ਲਿਆਇਆ। ਇਹ ਮੇਰੀ ਕੁਆਲਿਟੀ ਹੈ ਕਿ ਡਿਸਕੁਆਲਿਟੀ ਹੈ? ਇਹਦਾ ਮੈਨੂੰ ਕ੍ਰੈਡਿਟ ਮਿਲਣਾ ਚਾਹੀਦਾ ਹੈ ਕਿ ਮੇਰੇ ਸਿਰ 'ਚ ਛਿੱਤਰ ਪੈਣੇ ਚਾਹੀਦੇ ਵੀ ਤੂੰ ਸੋਚ ਪੱਠੇ ਪਾਏ? ਬੂਟਾ ਸਿੰਘ ਦਾ ਇਹ ਸੀ, ਬੂਟਾ ਸਿੰਘ ਨੇ ਇੰਨਾ ਕੰਮ ਕਰਕੇ, ਆਪਣੇ ਹੱਥੀਂ ਮਿਹਨਤ ਕਰਕੇ ਬੂਟਾ ਸਿੰਘ ਇਸ ਟੀਚੇ ਤੇ ਪਹੁੰਚਿਆ ਜਿੱਥੇ ਤੁਸੀਂ ਅੱਜ ਬੈਠੇ ਆ। ਪਤਾ ਆਪਣੀ ਮਿਹਨਤ ਨਾਲ ਪਹੁੰਚਿਆ। ਜੇ ਪੜ੍ਹਾਈ ਕੀਤੀ, ਬੂਟਾ ਸਿੰਘ ਥਾਂ ਕੋਈ ਹੋਰ ਤੇ ਨਹੀਂ ਬੈਠਾ। ਜੇ ਬੰਬੇ ਗਏ, ਬੂਟਾ ਸਿੰਘ ਥਾਂ ਹੋਰ ਤੇ ਨਹੀਂ ਬੈਠਾ। ਇਲੈਕਸ਼ਨ ਲੜੇ, ਜਲੌਰ ਤੋਂ ਇੰਡੀਪੈਂਡੈਂਟ ਇੱਕ ਇਲੈਕਸ਼ਨ ਜਿੱਤੇ। ਹਾਂਜੀ, ਫਿਰ ਉਹਨਾਂ ਨੇ ਤਿੰਨ ਇਲੈਕਸ਼ਨ ਹੋਰ ਤੇ ਚਾਰ ਇਲੈਕਸ਼ਨ ਹੋ ਗਏ। ਜੇ ਬੂਟਾ ਸਿੰਘ ਅਦਰ ਸਟੇਟ ਦੇ ਵਿੱਚ ਜਾ ਕੇ, ਭਾਵੇਂ ਰਾਜਸਥਾਨ ਦੇ, ਉੱਥੇ ਜਾ ਕੇ ਜਿੱਤ ਸਕਦਾ, he something, he is more than something. ਉਹਨਾਂ ਨੇ ਆਪਣੀ ਕੌਮ ਲਈ, ਆਪਣੀ ਬਰਾਦਰੀ ਲਈ, ਦਲਿਤ ਸਮਾਜ ਲਈ, ਅੱਜ ਸਾਰਾ ਪੰਜਾਬ ਨਹੀਂ, ਸਾਰੇ ਦੇਸ਼ ਵਿੱਚ ਔਰ ਦੇਸ਼ ਤੋਂ ਬਾਹਰ ਵੀ ਲੋਕ ਤੜਫੇ ਪਏ ਆ।
ਬਿਲਕੁਲ ਸਹੀ ਗੱਲ ਆ। ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਜੇ ਕੋਈ ਪੱਠੇ ਵੱਢਣ ਵਾਲਾ ਵਿਅਕਤੀ ਕੇਂਦਰੀ ਗ੍ਰਹਿ ਮੰਤਰੀ ਬਣ ਗਿਆ ਤਾਂ ਕਹਿੰਦੇ ਇਹ ਮਾਣ ਵਾਲੀ ਗੱਲ ਹੋਣੀ ਚਾਹੀਦੀ ਹੈ। ਰਾਜਾ ਵੜਿੰਗ ਨੇ ਜਿਹੜਾ ਭਾਸ਼ਣ ਦਿੱਤਾ, ਇਹਦੇ 'ਚ ਤੁਹਾਨੂੰ ਸ਼ਬਦਾਂ ਤੇ ਆਪੱਤੀ ਹੋਈ ਕਿ ਜਾਂ ਜਿਹੜਾ ਕਹਿਣ ਦਾ ਤਰੀਕਾ ਸੀਗਾ ਰਾਜੇ ਵੜਿੰਗ ਦਾ, ਉਹ ਅਪਮਾਨਜਨਕ ਲੱਗਾ?
ਜਦੋਂ ਬੰਦਾ ਸ਼ਬਦ, ਆਪਣੀ ਜਿਹੜੀ ਬਾਡੀ ਲੈਂਗੁਏਜ ਹੈ ਨਾ, ਉਹ ਵੀ ਦੱਸਦੀ ਸਾਰੀ ਗੱਲ ਕਰਦੇ ਵੀ ਕਿਸ ਤਰੀਕੇ ਦੀ ਇਹਦੀ ਮਾਨਸਾ ਦੇ ਅੰਦਰ ਕੀ ਹੈ। ਇਹ ਤੇ ਇੱਕ ਸਮਝ ਲਓ ਸਿਚੁਏਸ਼ਨ ਕ੍ਰੀਏਟ ਹੋਈ, ਉਹਨੇ ਗੱਲ ਬਾਹਰ ਕੱਢੀ। ਉਹਦੇ ਅੰਦਰ ਅੱਗ ਪਹਿਲੇ ਹੀ ਬਲਦੀ ਸੀ, ਉਹ ਤੇ ਇੱਕ ਤੀਲੀ ਲਾਉਣ ਵਾਲੀ ਗੱਲ ਸੀ। ਜਦੋਂ ਉਹਨੇ ਦੇਖਿਆ ਵੀ ਬੜੀ ਵਾਹ ਵਾਹ, ਤਰਨਤਾਰਨ 'ਚ ਬੜੀ ਵਾਹ ਵਾਹ, ਮੈਂ ਹੁਣ ਦਿਖਾਊਂ ਕਿੱਦਾਂ ਦੀ ਤਰਨਤਾਰਨ 'ਚ ਵਾਹ ਵਾਹ ਉਹਦੀ। ਪੰਜਾਬ ਦੇ ਲੋਕ ਦੱਸਣਗੇ ਤਰਨਤਾਰਨ 'ਚ ਕਿੰਨੀ ਕੁ ਵਾਹ ਵਾਹ ਹੈਗੀ ਹੈ। ਦੇਖੋ ਤੁਸੀਂ, ਤੁਹਾਡੇ ਸਾਹਮਣੇ ਹੋਏ ਨਾ, ਥੋੜ੍ਹੇ ਦਿਨਾਂ 'ਚ ਸਭ ਕੁਝ ਆ ਜਾਣਾ। ਤੁਸੀਂ ਵਾਹ ਵਾਹ ਖੱਟ ਕੇ, ਸਿਰ 'ਚ ਜੁੱਤੀਆਂ ਮਾਰ ਕੇ, ਬੇਇੱਜ਼ਤੀ ਕਰਕੇ, ਉਸ ਇਨਸਾਨ ਨੇ, ਗੁਰਸਿੱਖ ਇਨਸਾਨ, ਜਿਹਨੇ ਸਾਰੀ ਉਮਰ ਨਿਤਨੇਮ ਨਹੀਂ ਛੱਡਿਆ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰ ਕੀਤਾ। ਸਾਰੇ ਹਿੰਦੁਸਤਾਨ ਦੇ ਮਹਾਂਪੁਰਖ, ਚਾਹੇ ਕਿਸੇ ਵੀ ਧਰਮ ਨਾਲ ਸੰਬੰਧ ਰੱਖਦੇ, ਬੂਟਾ ਸਿੰਘ ਨੇ ਸਤਿਕਾਰ ਕੀਤਾ। ਕੀ ਕੀ ਕੀਤਾ ਬੂਟਾ ਸਿੰਘ ਨੇ? ਸਿਰ ਤੇ ਟੋਕਰੀ ਢੋਈ, ਜਿੱਥੇ ਕਾਰ ਸੇਵਾ ਹੁੰਦਾ ਸੀ, ਬੂਟਾ ਸਿੰਘ ਗੱਡੀ ਤੋਂ ਉਤਰ ਕੇ ਸੇਵਾ ਢੋਂਦੇ ਨੇ। I do this also.
ਅੱਜ ਉਸ ਬੂਟਾ ਸਿੰਘ ਨੂੰ ਉਹਨਾਂ ਦੇ ਮਰਨ ਤੋਂ ਬਾਅਦ ਅਸੀਂ ਇਹ ਸ਼ਰਧਾਂਜਲੀ ਦੇ ਰਿਹਾ ਰਾਜਾ ਵੜਿੰਗ। ਹੈਂ, ਰਾਜਾ ਵੜਿੰਗ ਦੇ ਪੈਰ ਵਰਗਾ ਨਹੀਂ ਹੈ। ਰਾਜਾ ਵੜਿੰਗ ਉਦੋਂ ਜੰਮਿਆ ਵੀ ਨਹੀਂ ਹੋਣਾ ਜਦ ਬੂਟਾ ਸਿੰਘ ਪੋਲਿਟਿਕਸ ਵਿੱਚ 62 ਦੇ ਵਿੱਚ ਆ ਗਏ ਸੀ। ਵੇਅਰ is ਰਾਜਾ ਵੜਿੰਗ? ਉਹਨੂੰ ਕਿੱਥੋਂ ਸਟੋਰੀਆਂ ਪਤਾ ਲੱਗ ਗਈਆਂ? ਇਹ ਉਹਦੀ ਸੁਸਾਇਟੀ, ਉਹਦੀ ਮਾਨਸਿਕ ਹੈਗੀ ਹੈ ਜਿਹੜੀ ਉਹਨੇ ਗੱਲ ਸਪੀਕ ਕੀਤੀ ਹੈ। ਅੰਦਰੋਂ ਗੱਲ ਜਿਹੜੀ ਬੰਦਾ ਉਹਦੇ ਕਹਿੰਦਾ ਸਿਚੁਏਸ਼ਨ ਕ੍ਰੀਏਟ ਹੋ ਜਾਂਦੀ। ਜਦੋਂ ਮੈਂ ਹੁਣ ਤੁਸੀਂ ਇਹ ਬੋਲ ਰਹੇ ਨਾ, ਮੈਂ ਇਹ ਸਿਚੁਏਸ਼ਨ ਕ੍ਰੀਏਟ ਮੈਂ ਕੀਤੀ ਆਪਾਂ, ਮੈਂ ਉਹਦੇ ਕਰਕੇ ਸਿਚੁਏਸ਼ਨ ਦੇ ਮੁਤਾਬਕ ਬੋਲ ਰਿਹਾ।
ਤੁਸੀਂ ਵੀ ਕਾਂਗਰਸ 'ਚ ਰਹੇ ਹੋ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਇਹ ਅੱਗ ਪਹਿਲਾਂ ਹੀ ਬਲਦੀ ਸੀਗੀ, ਮਜ਼੍ਹਬੀ ਸਿੱਖਾਂ ਦੇ ਖਿਲਾਫ ਅੱਗ ਕਿਉਂ ਹੈ ਰਾਜਾ ਵੜਿੰਗ ਦੇ?
ਨਹੀਂ, ਮਜ਼੍ਹਬੀ ਸਿੱਖਾਂ ਨਹੀਂ, ਵਾਲਮੀਕ ਵੀ, ਆਦਰ ਵੀ, ਰਾਮਦਾਸੀ ਹੋਏ। ਮੈਂ 80 ਚ ਇਲੈਕਸ਼ਨ ਲੜਿਆ, ਮੈਂ ਦੱਸਦਾ ਕਿਉਂ।
ਜੀ।
ਮੈਂ ਬੂਟਾ ਸਿੰਘ ਦਾ ਭਾਣਜਾ, ਨਾਲ ਰਿਹਾ ਬੂਟਾ ਸਿੰਘ। ਘਰ ਸਿਚੁਏਸ਼ਨ ਨਹੀਂ ਸੀ ਚੰਗੀ, ਮੈਂ ਲੜਾਈ ਝਗੜਾ ਕਰਦਾ ਸੀ। ਮੇਰੀ ਮਾਂ ਨੂੰ ਕਹਿਣ ਲੱਗੇ, "ਭੈਣ, ਤੂੰ ਮੈਨੂੰ ਮੁੰਡਾ ਦੇ ਦੇ, ਤੇਰੇ ਕੋਲ ਸੂਤ ਨਹੀਂ ਆਉਣਾ। ਇਹਨੂੰ ਸੂਤ ਨਹੀਂ ਆਉਣਾ, ਹਟਣਾ ਨਹੀਂ, ਜੋ ਕਰਦੇ ਨੇ ਕਰੀ ਜਾਣ।" ਉਹਨਾਂ ਨੂੰ ਪਤਾ ਸੀ। ਮੈਂ 80 ਚ ਇਲੈਕਸ਼ਨ ਲੜਿਆ ਸਰ, 2121 ਵੋਟਾਂ ਦੇ ਸਰਵਣ ਸਿੰਘ ਬੀਏ ਤੋਂ ਮੈਂ ਹਾਰਿਆ। ਬਿਟਵੀਨ ਸੰਧੀ ਸੀ ਬਿਟਵੀਨ ਦਿਲਬਾਗ ਸਿੰਘ ਦੇ ਤੇ ਇਹਦੇ, ਦਰਬਾਰਾ ਸਿੰਘ ਦੇ, ਜਿਹੜੇ ਸੀਐਮ ਬਣੇ ਫਿਰ। ਉਹਨੇ ਗਾਲ ਕੱਢੀ ਦਰਬਾਰਾ ਸਿੰਘ, ਦੇਖ ਬੂਟਾ ਸਿੰਘ ਦਾ ਭਾਣਜਾ ਹਾਰਿਆ ਕਿ ਨਹੀਂ ਹਾਰਿਆ? ਇਹ ਚੀਜ਼ ਮੈਂ ਦਰਬਾਰਾ ਸਿੰਘ ਨੇ ਉਹਨੂੰ, ਦਿਲਬਾਗ ਨੂੰ ਕਿਹਾ, ਬੂਟਾ ਸਿੰਘ ਦਾ ਭਾਣਜਾ ਹਾਰਿਆ ਕਿ ਨਹੀਂ ਹਾਰਿਆ?
ਕਿਹਨੇ ਗਾਲ ਕੱਢੀ? ਅੱਛਾ, ਗਾਲ ਕੱਢ ਕੇ ਇਹ ਗੱਲ।
It was that battle exist in the mind of both leaders, Dilbag ਤੇ ਉਹਦੇ ਮਨ ਦੇ ਵਿੱਚ। ਫਿਰ ਉਸ ਤੋਂ ਬਾਅਦ ਮੇਰੇ ਕੋਲ 5 ਸਾਲ ਸੀ, ਮੈਂ ਜੋ ਕੀਤਾ ਸੀ, ਜੋ ਕਰਨਾ ਮੈਂ ਕੀਤਾ, ਮੈਂ ਦੱਸਣਾ ਨਹੀਂ ਕੀ ਕੀ ਕੀਤਾ ਫਿਰ ਮੈਂ ਇਹਨਾਂ ਦੇ। ਮੈਂ ਵੀ ਇਨਸਾਨ ਹਾਂ, ਮੇਰੀਆਂ ਵੀ ਫੀਲਿੰਗ ਹੈਗੀਆਂ। ਤੁਸੀਂ ਮੈਨੂੰ ਹਰਟ ਕਰਕੇ, ਮੈਨੂੰ ਹਰਾ ਕੇ ਹਾਰ ਗਿਆ। ਔਰ ਮੈਂ ਇਸ ਗੱਲ ਨੂੰ ਗਰੰਟੀ ਨਾਲ ਕਹਿੰਦਾ, ਮੈਂ 85 ਚ ਪਹਿਲੋਂ ਅਨਾਉਂਸ ਕਰਦਾ, ਜੋਗਿੰਦਰ ਸਿੰਘ ਹਾਰਿਆ, ਸਭ ਨੂੰ ਮੁਬਾਰਕਾਂ। ਜੋਗਿੰਦਰ ਸਿੰਘ 85 ਤੁਹਾਨੂੰ ਜਿੱਤ ਕੇ ਦਿਖਾਊਂਗਾ, ਇੱਥੇ ਮੈਂ 12,500, 12,000 ਤੇ ਆ ਕੇ ਜਿੱਤ ਗਿਆ। ਆਈ ਫਾਈਟ। ਮੈਂ ਹੁਣ ਵੀ ਲੜਦਾ ਦਲਿਤ ਬੰਦਿਆਂ ਲਈ, ਮੈਂ ਹੁਣ ਵੀ ਲੜਦਾ। ਹੁਣ ਵੀ ਹੁੰਦੀਆਂ ਇੱਥੇ ਘਟਨਾਵਾਂ ਹੁੰਦੀਆਂ, ਮੈਂ ਨਾਂ ਨਹੀਂ ਲੈਣਾ ਕਿਸੇ ਦਾ।
ਇਹਦਾ ਮਤਲਬ ਕਾਂਗਰਸ ਦੇ ਬਹੁਤ ਸਾਰੇ ਲੀਡਰਾਂ ਦੇ ਵਿੱਚ ਹੈ ਇਹ ਗੱਲ।
ਤੁਹਾਡੇ ਸਾਹਮਣੇ ਹੈ। ਮੈਂ ਤੁਹਾਨੂੰ ਗੱਲ ਦੱਸੀ ਹੈ। After death of the Sir Beant Singh, Buta Singh, ਉਹਨਾਂ ਦੀ ਵਾਈਫ ਬਿਮਾਰ ਸੀ, ਮਿਸਟਰ ਬੂਟਾ ਸਿੰਘ ਉੱਥੇ ਸੀ, ਉਹਨਾਂ ਦਾ ਸੀਐਮ ਬਣਨ ਦਾ। ਇਹਨਾਂ ਨੇ ਫਿਰ ਬਣ ਗਏ ਹਰਚੰਦ ਸਿੰਘ ਬਰਾੜ ਆ ਗਏ ਸਨ। ਹਰਚੰਦ ਸਿੰਘ ਬਰਾੜ ਨੇ ਜਿਹੜੇ ਆਪਣੇ ਦਰਬਾਰ ਚ ਕਹਿੰਦੇ ਕਾਹਨੂੰ ਕਾਮਰੇਡ ਜਿਹੜਾ ਸੀਗਾ ਆਪਣੇ ਜੰਡਿਆਲੇ ਵਾਲੇ, ਹੈਂ, ਉਹਨਾਂ ਨੂੰ ਕਿਹਾ, ਕਾਮਰੇਡ ਸਾਹਿਬ, ਬੂਟਾ ਸਿੰਘ ਨੂੰ ਕਹਿ ਦਿਓ ਤੁਹਾਡਾ ਭਾਣਜਾ ਵਜ਼ੀਰ ਨਹੀਂ ਬਣਦਾ। ਇਹ ਗੱਲ ਸਾਡੀ ਸਾਂਝੀ ਹੋ ਗਈ। ਸਰਜੀਤ ਨੇ ਮੈਨੂੰ ਦੱਸਤਾ ਕਿ ਕਾਮਰੇਡ ਸੁਰਜੀਤ ਆਹ ਗੱਲ ਕਹਿੰਦਾ, ਪੁੱਤ, ਕੀ ਕਰੀਏ? ਮੈਂ ਕਿਹਾ ਜੋ ਕਰਨਾ ਉਹ ਕਰਨਾ। ਯੂਟੀ ਗੈਸਟ ਹਾਊਸ ਅਸੀਂ 43 ਐਮਐਲਏ ਚੁੱਕ ਕੇ ਲੈ ਗਏ, 40 ਦਿਨ ਉੱਥੇ ਰੱਖੇ ਸਨ। ਉਹਨਾਂ ਨੂੰ ਉਹਨਾਂ ਦੀ ਚੁਆਇਸ ਦੇ ਮੁਤਾਬਕ ਠਹਿਰਾ, ਚਾਹੇ ਫਾਈਵ ਸਟਾਰ ਹੋਟਲ ਹੋਵੇ, ਕਿਸੇ ਨੇ ਆਗਰੇ ਜਾਣਾ, ਕਿਸੇ ਨੇ ਪੰਜਾਬ ਜਾਣਾ, ਕਿਸੇ ਦੀ ਡੈਥ ਹੋ ਗਈ ਹੈ, ਕਿਸੇ ਘਰ ਕੁਛ ਹੋ ਗਿਆ, ਸਪੈਸ਼ਲ ਬੱਸਾਂ ਲਾਏ ਕੇ ਉਹਨਾਂ ਨੂੰ ਕਿਰਾਏ ਤੇ, ਉਹ ਸਾਰਿਆਂ ਨੂੰ 40 ਦਿਨ ਉੱਥੇ ਕਰਕੇ ਅਕੋਮੋਡੇਟ ਕੀਤਾ ਉਹਨਾਂ ਨੂੰ। ਆਫਟਰ that ਫਿਰ ਜਦੋਂ ਸ਼੍ਰੀਮਾਨ ਨੂੰ ਲਾਹਿਆ, ਉਹਨੂੰ ਲਾਹ ਕੇ ਮਿਸਿਸ ਭੱਠਲ ਬਣੀ। Everybody knows.
ਇਹ ਚੀਜ਼ਾਂ ਇੰਟਾਇਰ ਕਾਂਗਰਸ ਦੇ ਵਿੱਚ ਨੇ ਕਿ ਜਾਂ ਕੁਝ ਲੀਡਰ ਹੈਗੇ?
ਇੱਕ ਮਾਨਸਤਾ ਮਨੂ ਸਿਮਰਤੀ।
ਸਾਰੀ ਕਾਂਗਰਸ 'ਚ?
ਸਰ, ਮਨੂ ਸਿਮਰਤੀ, ਜਿਹੜੇ ਸਾਰੇ ਜਿਹੜੇ ਵੱਡੇ ਵੱਡੇ ਲੋਕ ਹੈਗੇ, ਉਹ ਸਾਰੇ ਗਰੀਬਾਂ ਨੂੰ ਹੇਟ ਹੀ ਕਰਦੇ।
ਪਰ ਕਾਂਗਰਸ ਨੇ
Sir, still is continue, this happen, still is continue ਹੋ ਰਹੀਆਂ ਗੱਲਾਂ। ਜਿਹੜੇ ਇਹ ਲੋਕ ਜਿਹੜੇ ਅਮੀਰ ਨੇ, ਜਿਹੜੇ ਹਾਈ ਕਾਸਟ ਨੇ, ਮੈਂ ਤੁਹਾਨੂੰ ਇੱਕ ਪ੍ਰਚਾਰਕ ਦੀ ਗੱਲ ਦੱਸ ਦੇਣਾ ਬਹੁਤ ਵੱਡਾ ਸਨ 9 ਦੀ ਗੱਲ ਸੁਣਾ ਦੇਣਾ। ਦਿਸ ਆਹੀ ਦਿਨ ਸਨ ਸਰ, ਔਰ ਇਹ ਦਿਨ ਸਨ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਸੀ, ਉੱਥੇ ਹੀ ਬੋਲ ਰਿਹਾ। ਉੱਥੇ ਜਿਹੜੇ ਉਹ ਹਰੀਆਂ ਬੇਲ ਵਾਲੇ ਸੰਤ ਉਹ ਵੀ ਸਨ, ਉਹ ਉੱਪਰ ਬੈਠੇ ਸੀ, ਮੈਂ ਥੱਲੇ ਬੈਠਾ ਸੀ। ਉਹ ਲੈਕਚਰ ਕਰ ਰਿਹਾ ਸੀ, ਮੈਂ ਸਾਰਾ ਸੁਣ ਲਿਆ ਸਰ। ਸਾਰਾ ਸੁਣ ਕੇ ਉਹਨੇ ਭਾਈ ਜੱਤੇ ਦਾ ਨਾਂ ਨਹੀਂ ਲਿਆ। ਤੇਗ ਬਹਾਦਰ ਦੀ ਸ਼ਹਾਦਤ ਦੇ ਵਿੱਚ 10 ਲੱਖ ਫੌਜ ਦੇ ਵਿੱਚੋਂ ਸੀਸ ਲੈ ਕੇ ਆਉਣ ਵਾਲਾ ਭਾਈ ਜੱਤੇ ਦਾ ਉਹ ਨਾਂ ਨਾ ਲਵੇ। ਫਿਰ ਮੈਂ ਮਿਲ ਪਿਆ ਥੋੜ੍ਹੇ ਸਾਲਾਂ ਬਾਅਦ। ਉਸ ਤੋਂ ਪਹਿਲਾਂ ਮੇਰਾ ਕੈਨੇਡਾ ਇੱਕ ਲੈਕਚਰ ਸੀ, ਮੈਂ ਉੱਥੇ ਬੋਲਿਆ। ਭਾਈ ਹਰਜਿੰਦਰ ਸਿੰਘ ਸ਼੍ਰੀਨਗਰ ਵਾਲੇ ਹੱਥ ਜੋੜ ਕੇ, ਮਾਨ ਸਾਹਿਬ ਨਹੀਂ ਮੁਕਾਬਲਾ ਕੋਈ ਕਰ ਸਕਦਾ, ਨਹੀਂ ਕਰ ਸਕਦਾ, ਮੈਂ ਤੁਹਾਨੂੰ ਪੜ੍ਹਿਆ ਕਿ ਕੰਪਲੀਮੈਂਟ ਦਊਂਗਾ। ਉਹਨ ਫਿਰ ਦੱਸਿਆ ਪਿੰਦਰਪਾਲ ਵੀ ਜੋਗਿੰਦਰ ਸਿੰਘ ਮਾਨ ਇੱਦਾਂ ਦਾ ਬੰਦਾ। ਫਿਰ ਮੈਂ ਉਹਨੂੰ ਇੱਥੇ ਪੁੱਛਿਆ ਗੁਰਦੁਆਰੇ ਸਾਡੇ ਤੇ ਰਾਮਸਰ ਆ ਗਿਆ ਉੱਥੇ, ਮੈਂ ਪੁੱਛਿਆ ਤੂੰ ਜਾਣਦੇ ਹੋ? ਕਹਿੰਦਾ ਨਹੀਂ। ਮੈਂ ਕਿਹਾ ਇੱਕ ਵਾਰੀ ਹੋਰ ਸੋਚੋ। ਕਹਿੰਦਾ ਦੱਸਿਆ ਮੈਨੂੰ ਸ਼੍ਰੀਨਗਰ ਵਾਲਿਆਂ ਨੇ ਦੱਸਿਆ। ਤੇ ਮੇਰੇ ਤੇਰੇ ਕੀ ਢਿੱਡ ਪੀੜ ਸੀ ਵੀ ਤੂੰ ਭਾਈ ਜੱਤੇ ਦਾ ਨਾਂ ਨਹੀਂ ਲਿਆ? ਕਹਿੰਦਾ ਮੈਂ ਉੱਚਿਆਂ ਤੋਂ ਡਰਦਾ, ਮੈਂ ਉੱਚੇ ਲੋਕਾਂ ਤੋਂ ਡਰਦਾ ਹਾਂ। ਇਹ ਉਹਦੀ ਲੈਂਗੁਏਜ ਸੀ। ਮੇਰੇ ਮਨ 'ਚ ਗੁੱਸਾ ਨਹੀਂ ਠੰਡਾ ਹੋਇਆ। ਮੈਨੂੰ ਘਰ ਦੇ ਨੰਬਰ ਨਹੀਂ ਦਿੰਦੇ, ਨਾ ਉਹਨੂੰ ਉਧਰ ਨੂੰ ਮੈਨੂੰ ਜਾਣ ਦਿੰਦੇ ਲੁਧਿਆਣੇ ਵੱਲ ਨੂੰ, ਕਹਿੰਦੇ ਇਹਦਾ ਪਤਾ ਕੋਈ ਨਹੀਂ।
ਪਰ ਇੱਕ ਪਾਸੇ ਤੁਸੀਂ ਜਿਵੇਂ ਕਿਹਾ ਕਿ ਕਾਂਗਰਸ ਦੇ ਵਿੱਚ ਇਹ ਮਾਨਸਿਕਤਾ ਹੈਗੀ ਹੈ, ਪਰ ਕਾਂਗਰਸ ਦੇ ਵਿੱਚ
ਮੈਂ ਸਰ ਤੁਹਾਨੂੰ ਸਾਰੇ ਉਹਦੇ 'ਚ ਵੀ ਦੱਸਤੀ ਜਿਹੜਾ ਇਸ ਵੇਲੇ ਬਹੁਤ ਵੱਡਾ ਰਤਨ ਬਣਿਆ ਫਿਰਦਾ ਪੰਥ ਤੋਂ।
ਹਾਂ, ਪਰ ਬਹੁਤ ਵੱਡੇ ਅਹੁਦਿਆਂ ਤੇ ਵੀ ਰਹੇ, ਚਾਹੇ ਬੂਟਾ ਸਿੰਘ ਨੇ, ਤੁਸੀਂ ਉਹ ਚਰਨਜੀਤ ਸਿੰਘ ਚੰਨੀ ਹੁਣਾਂ ਨੂੰ ਮੁੱਖ ਮੰਤਰੀ ਬਣਾਇਆ ਕਾਂਗਰਸ ਨੇ।
ਕਿੰਨਾ ਕੁ ਅਵਾਰਡ ਕੀਤਾ ਚੰਨੀ ਨੂੰ। ਹੁਣ ਚੰਨੀ ਦੀ ਕੀ ਹਾਲ ਹੈ? ਇਹ ਤਾਂ ਹਾਈ ਕਮਾਂਡ ਹੈ ਨਾ, ਇੱਥੇ ਜੋ ਹੋ ਰਿਹਾ ਹੈ। ਪੰਜਾਬ ਦੀ ਸਿਚੁਏਸ਼ਨ, ਦਿੱਲੀ ਦੀ ਸਿਚੁਏਸ਼ਨ ਵੱਖਰੀ ਵੱਖਰੀ ਹੈਗੀ। ਇੱਥੇ ਤਾਂ ਹਜ਼ਾਰਾਂ ਏਕੜਾਂ ਦੇ ਮਾਲਕ ਵੀ ਹੈਗੇ ਆ।
ਚੰਨੀ ਨੂੰ ਮਾਣ ਨਹੀਂ ਮਿਲਿਆ?
ਹੈਂ, ਕਿੰਨਾ ਕੁ ਮਿਲਿਆ ਚੰਨੀ ਨੂੰ ਮਾਣ? ਅੱਜ ਚੰਨੀ ਦੀ ਕੀ ਹਾਲਤ ਹੈਗੀ ਹੈ? ਅੱਜ ਵੀ ਦੌੜ ਲੱਗੀ ਤੁਹਾਡੇ ਸਾਹਮਣੇ ਹੋਣਾ ਜੋ ਕੁਝ ਹੋਣਾ।
ਪਰ ਮੁੱਖ ਮੰਤਰੀ ਬਣਾਤਾ, ਦੂਜੀ ਵਾਰੀ ਉਮੀਦਵਾਰ ਵੀ ਮੁੱਖ ਮੰਤਰੀ ਦਾ ਬਣਾਤਾ।
ਆਪਣੀ ਲੋੜ ਕਰਕੇ, ਲੋੜ ਹੈ, ਲੋੜ ਨਹੀਂ ਤਾਂ ਗਧੇ ਨੂੰ ਬਾਪੂ ਕਹਿ ਦੇਣ। ਮੈਂ ਝੂਠ ਨਹੀਂ ਬੋਲਦਾ, ਨਾ ਮੈਨੂੰ ਡਰਨ ਦੀ ਲੋੜ ਹੈ।
ਚਰਨਜੀਤ ਸਿੰਘ ਚੰਨੀ ਵੀ ਕਹਿੰਦੇ ਨੇ ਕਿ ਚਲੋ ਇਨਸਾਨ ਹੈ, ਗਲਤੀ ਹੋ ਜਾਂਦੀ ਹੈ, ਜੇ ਰਾਜੇ ਵੜਿੰਗ ਦੇ ਕੋਲੋਂ ਇਹ ਹੋ ਗਈ ਤਾਂ ਕਹਿੰਦੇ ਮਾਫੀ ਦੇ ਦੇਣੀ ਚਾਹੀਦੀ ਹੈ।
ਚੰਨੀ ਦੀ ਕੀ ਰਿਲੇਸ਼ਨ ਹੈ ਉਹਦਾ? I belong to my community, I belong to my community. ਜਦੋਂ ਮੇਰੀ ਕਮਿਊਨਿਟੀ ਆਲ ਇੰਡੀਆ ਦਾ ਜਿਹੜਾ ਹੁਣ ਕੰਮ ਕਰ ਰਹੇ ਨੇ ਸਾਰੇ ਮੁਜ਼ਾਹਰੇ, ਵੱਡੀ ਵੱਡੀਆਂ ਮੀਟਿੰਗ, ਜਲਸੇ, ਪੁਤਲੇ ਸਾੜਨੇ, ਜੋ ਕੁਛ ਕਰਨਾ ਵੰਡ ਦੇਣੇ, ਜਦੋਂ ਸਾਰੇ ਪੰਜਾਬ ਦੇ ਸੈਟੀਸਫਾਈ ਹੋ ਜਾਣਗੇ, just next election is coming 27, I will see, ਦੇਖਦੇ ਕੀ ਹੁੰਦਾ, ਫਿਰ ਦੇਖਾਂ ਕੀ ਹੋਣਾ ਕਿ ਨਹੀਂ ਹੋਣਾ। ਤੁਸੀਂ ਮੇਰੀ ਸਾਰ ਤਸੱਲੀ ਨਹੀਂ ਕਰਾ ਸਕਦੇ, ਭਾਵੇਂ ਕੋਈ ਕੋਲ ਜਿੱਥੇ ਮਰਜ਼ੀ ਕਰਾ ਦੇ। ਮੈਂ ਅਖੀਰਲੇ ਦਮ ਤੱਕ ਮੇਰਾ ਸਰੀਰ ਦਾ ਜਰਾ ਜਰਾ ਵੀ ਲੜੇਗਾ ਇਸ ਕੰਮ ਲਈ।
ਤੁਸੀਂ ਵੀ ਪੁਰਾਣੇ ਸਾਥੀ ਰਹੇ ਹੋ, ਰਾਜਾ ਵੜਿੰਗ ਹੋਣਾਂ ਦਾ ਜਾਂ ਕਾਂਗਰਸ ਦੇ ਲੀਡਰਾਂ ਦਾ ਕਿਸੇ ਦਾ ਫੋਨ ਆਇਆ ਤੁਹਾਨੂੰ?
ਨਹੀਂ, ਉਹਨਾਂ ਨੂੰ ਮੇਰੇ ਸੁਭਾਅ ਦਾ ਪਤਾ। ਹਾਂ, ਇੱਕ ਉਹਨੂੰ ਮੈਂ ਕੋਸ਼ਿਸ਼ ਕੀਤੀ ਆ, ਜਿਹੜਾ ਸਾਡਾ ਇੱਕ ਕਹਿੰਦਾ ਮੈਂ ਰਿਸ਼ਤੇਦਾਰ ਆ, ਐਕਸ ਐਮਐਲਏ ਵੈਦ, ਉਹਨੂੰ ਕਿਸੇ ਨੇ ਸਰਟੀਫਿਕੇਟ ਦਿੱਤਾ ਸੀ ਘਰਦਿਆਂ ਨੇ ਵੀ ਤੂੰ ਬੋਲ, ਬੂਟਾ ਸਿੰਘ ਦੇ ਹੱਕ 'ਚ ਬੋਲ ਪਈ, ਮਾਫੀ ਮੰਗ ਲਿਆ ਜੋ ਬੋਲਿਆ।
ਕੁਲਦੀਪ ਵੈਦ।
ਉਹ ਆਪਣੀ ਪੋਜੀਸ਼ਨ ਬਚਾਵੇ। ਮੈਂ ਵੈਦ ਨੂੰ ਚੈਲੰਜ ਕਰਦਾ, ਆਪਣੀ ਪੋਜੀਸ਼ਨ ਇਲੈਕਸ਼ਨ ਬਚਾਵੇ, ਦੇਖਾਂਗੇ ਕੀ ਬਣਦਾ ਫਿਰ। ਘਰਦਿਆਂ ਨਾਲ ਮੇਰੀ ਗੱਲ ਹੋ ਗਈ ਹੈ, ਮੇਰੀ ਫਲਾਣੇ ਨਾਲ ਗੱਲ ਹੋ ਗਈ ਹੈ, ਆਹ ਹੁਣੇ ਮੁੰਡੇ ਨਾਲ ਤੁਹਾਡੇ ਸਾਹਮਣੇ ਗੱਲ ਹੋਈ ਹੈ, ਕੋਈ ਗੱਲ ਨਹੀਂ। We are not satisfied with.
ਕੀ ਕਹਿੰਦੇ ਨੇ ਸਰਬਜੋਤ, ਕੀ ਕਹਿੰਦੇ ਨੇ ਕਿ ਕਦੋਂ ਸੈਟੀਸਫਾਈ ਹੋਣਗੇ?
ਸਰ, ਤੁਸੀਂ ਕਾਨੂੰਨੀ ਕਾਰਵਾਈ ਚੱਲਣ ਦਿਓ, ਪਰ ਮੈਂ ਕਾਨੂੰਨੀ ਕਾਰਵਾਈ, ਮੈਂ ਤਾਂ ਦੇਖੋ, ਮੇਰੀ ਆਤਮਾ ਜਿਹੜੀ ਹੈ ਨਾ, ਉਹ ਠੰਡੀ ਨਹੀਂ ਹੋਣੀ। ਸਰ, ਮੈਂ ਨਹੀਂ ਠੰਡਾ ਹੋ ਸਕਦਾ। ਮੈਨੂੰ ਭਾਵੇਂ ਅੰਦਰ ਦੇ ਦਿਓ, ਮੈਂ ਇੱਥੇ ਉੱਥੇ ਬੁੜਕ ਬੁੜਕ ਇੱਦਾਂ।
ਤੁਹਾਡੇ ਜਜ਼ਬਾਤਾਂ ਚੋਂ ਲੱਗ ਰਿਹਾ ਕਿ ਇਹ ਬਹੁਤ ਲੰਬੀ ਅੱਗ ਹੈ ਜਿਹੜੀ ਤੁਹਾਡੇ ਅੰਦਰ ਜਿਹੜੀ
ਮੈਂ ਝੋਲੀ ਹੈ ਨਾ, ਮੈਂ ਝੋਲ ਰਿਹਾ, ਮੈਂ ਕੁੱਟ ਖਾ ਰਿਹਾ, ਮੈਂ ਉਹਨਾਂ ਦੀਆਂ ਗੱਲਾਂ ਸੁਣ ਰਿਹਾ, ਸਭ ਕੁਝ ਹੋ ਰਿਹਾ। ਕੈਬਨਿਟ ਜੋ ਹੁੰਦਾ ਰਿਹਾ ਮੈਨੂੰ ਉਹ ਵੀ ਪਤਾ, ਉਹ ਵੀ ਮੈਂ ਹੋ ਰਿਹਾ, ਉਹਨਾਂ ਗੱਲਾਂ ਦੀ ਵੀ ਮੈਂ ਰਿਹਾ। ਕਿੱਦਾਂ ਕਰਦੇ ਸੰਤੋਖ ਸਿੰਘ ਰੰਧਾਵਾ ਸੇਜ਼, ਜਦੋਂ 72 73 ਦੇ ਵਿੱਚ ਅਮੈਂਡਮੈਂਟ ਹੋਈ ਪੰਜਾਬ ਦਾ ਕਹਿੰਦਾ ਆ ਜਨਾਨੀਆਂ ਜਿਹੜੀਆਂ ਦਲਿਤ ਜਨਾਨੀਆਂ ਹੈਗੀਆਂ, ਇਹ ਪੰਚਾਇਤਾਂ ਦੇ ਵਿੱਚ ਫੈਸਲੇ ਕਰਨਗੀਆਂ। 30% ਉਹਨਾਂ ਨੂੰ ਮਿਲਿਆ ਲੇਡੀਜ਼ ਨੂੰ, ਇਹ ਫੈਸਲੇ ਕਰਨਗੀਆਂ। ਦਿੱਲੀ ਗਿਆ ਉਸ ਵੇਲੇ ਜਾ ਕੇ ਸਾਡੇ ਨੂੰ ਸਾਰੀ ਗੱਲ ਸੀ।
ਇਹ ਕੈਬਨਿਟ ਦੇ ਵਿੱਚ ਗੱਲ ਹੋਈ?
ਨਹੀਂ ਸਰ, ਉਹ ਬੋਲਦਾ ਸੀ, ਪਾਰਟੀ ਪ੍ਰਧਾਨ ਸੀ ਸਾਹਿਬ।
ਅੱਛਾ, ਜਿਵੇਂ ਇਹ ਪਾਰਟੀ ਦੇ ਅੰਦਰ ਇਹ
ਅਰੇ ਸਰ, ਮੈਂ ਮੂੰਹੋਂ ਸਭ ਕੁਝ ਸੁਣ ਕੇ ਤੁਹਾਨੂੰ ਦੱਸਦਾ, ਜਿਹੜੀ ਸਾਰੀਆਂ ਗੱਲਾਂ ਮੇਰੇ ਨਾਲ ਹੈਪਨ ਹੋਈਆਂ ਪਰਸਨਲੀ।
ਜੇ ਇੰਨਾ ਕੁਝ ਹੋ ਰਿਹਾ, ਉੱਪਰ ਹਾਈ ਕਮਾਂਡ ਦੇ ਕੋਲ ਵੀ ਤੁਸੀਂ ਗਏ ਹੋਵੋਗੇ, ਉੱਥੇ ਕੀ ਸੀਗਾ ਜਵਾਬ?
ਭਾਈ, ਮੈਨੂੰ ਹਾਈ ਕਮਾਂਡ ਕੋਲ ਨਹੀਂ ਜਾਣ ਦੀ ਲੋੜ ਹੈ, ਮੈਂ ਨਹੀਂ ਜਾਂਦਾ ਨਾ। ਜੋਗਿੰਦਰ ਸਿੰਘ 'ਚ ਬਲ ਹੈਗਾ ਮੁਕਾਬਲਾ ਕਰਨਾ, ਗੁਰੂ ਦਾ ਸਿੱਖ ਹੈ, ਮੇਰੇ ਆਪਣੇ ਬਲ ਹੈਗਾ ਤੱਕ ਮੈਂ ਬੋਲ ਸਕਦਾ, I can speak. ਮੈਂ ਉਹਨਾਂ ਨੂੰ ਕੰਨਾਂ 'ਚ ਗੱਲ ਪਹੁੰਚਾ ਸਕਦਾ, ਮੇਰੇ 'ਚ ਇੰਨੀ ਕਪੈਸਿਟੀ ਹੈਗੀ ਹੈ।
ਇਹ ਮਾਨਸਿਕਤਾ ਦਾ ਵਿਰੋਧ ਤੁਸੀਂ ਪਾਰਟੀ ਦੇ ਅੰਦਰ ਰਹਿੰਦੇ ਕੀਤਾ?
ਕਿਉਂਕਿ ਸਾਰੇ ਪਿੱਛੋਂ ਚੱਲੀ ਜਾਂਦੀ। ਮੈਂ ਤਾਂ ਆਰੀਅਨ ਤੋਂ ਲੈ ਕੇ ਵੀ ਤੁਹਾਨੂੰ ਦੱਸ ਦਵਾਂ ਕੀ ਕੀ ਵਾਪਰਦਾ ਰਿਹਾ। ਸਾਨੀ ਇੱਕ ਇੱਕ ਐਗਜ਼ਾਮਪਲ ਸੁਣਾਵਾਂ। ਜਿਹੜੇ 3 ਕਲਾਸ ਉੱਪਰਲੀਆਂ ਨੇ, ਹਾਈ ਕਲਾਸ ਜਿਹਨੂੰ ਅਸੀਂ ਕਹਿੰਦੇ 1 2 3 ਖੱਤਰੀ, ਬ੍ਰਾਹਮਣ, ਵੈਸ਼, ਜੇ ਉਸ ਵੇਲੇ ਦਲਿਤ ਔਰਤ ਉਹਨਾਂ ਦੇ ਕੋਲ ਦੀ ਲੰਘੇ, ਛਾਤੀ ਨੰਗੀ ਕਰਕੇ ਲੰਘਦੀ ਸੀ। ਇਹ ਸਮਾਜ ਹੈ, ਇਹ ਸਮਾਜ 'ਚ ਇਹ ਲੋਕ ਸਾਨੂੰ ਇਹ ਸਮਝਦੇ ਆ। ਤੇ ਅੱਜ ਕੀ ਮਾਨਸਿਕਤਾ ਕਿ ਦਲਿਤ ਦੀ ਨਾਲ ਹੋ ਗਿਆ ਜਬਰ ਜਨਾਹ ਤੇ ਉਹਦੀ ਖਬਰ ਨਹੀਂ ਲੱਗੂ, ਦੂਜਾ ਲਈ ਲੱਗਣਾ। ਕਈ ਹੋ ਜਾਂਦੇ ਨੇ ਇੱਦਾਂ ਦੇ। ਯੂਪੀ ਹੋਇਆ ਜੀ ਤੁਹਾਡੇ ਸਾਹਮਣੇ।
ਹਾਈ ਕਲਾਸ ਲੀਡਰ ਨਹੀਂ ਚਾਹੁੰਦੇ ਕਿ ਪੰਜਾਬ ਦਾ ਮੁੱਖ ਮੰਤਰੀ ਦਲਿਤ ਹੋਵੇ?
ਯਾਰ, ਸਾਰਾ ਇਹੋ ਹੀ ਗੱਲ ਹੈ। ਅਕਲ ਵਾਲਾ ਹੋਵੇ, ਸਿਆਣਾ ਹੋਵੇ।
ਇਹ ਗੱਲ ਇਕੱਲੀ ਕਾਂਗਰਸ 'ਚ ਹੈ ਕਿ ਜਾਂ ਹੁਣ ਤੁਸੀਂ ਆਮ ਆਦਮੀ ਪਾਰਟੀ 'ਚ ਹੋ, ਬਾਕੀ ਪਾਰਟੀਆਂ 'ਚ ਵੀ ਹੈ?
ਮੈਂ ਆਪਣੀ ਪਾਰਟੀ ਠਹਿਰਿਆ, ਬਟ ਉਹਨਾਂ ਸਾਨੂੰ ਕੋਈ ਫਰਕ ਚੀਮਾ ਨਾ ਉਹ ਚੀਮਾ ਫਨਾਸ ਇਸ ਗੱਲ ਵੀ ਕਾਨ ਸਿੰਘ ਮਾਸਟਰ, ਮੈਂ ਜਿਹਦੇ 'ਚ ਕੰਮ ਕੀਤਾ 80 ਤੋਂ ਲੈ ਕੇ ਹੁਣ ਤੱਕ, ਇਹਦੇ 'ਚ ਮੈਂ ਕਿਉਂ ਡ੍ਰੌਪ ਕੀਤਾ? ਜਦੋਂ ਸਾਧੂ ਸਿੰਘ ਨੇ, ਸਾਧੂ ਸਿੰਘ ਹੁਣ ਪੰਚ ਹੋ ਰਹੇ ਸਟਿਲ ਨਾਓ, 4-5 ਸਾਲ ਹੋ ਚਲੇ, ਜਦੋਂ ਦਲਿਤਾਂ ਦਾ ਉਹਨੇ ਪੈਸੇ ਖਾਂਦੇ ਸਾਰੇ 4 ਕਰੋੜ ਰੁਪਈਆ, you know, ਹਾਂ, ਮੈਂ ਲੀਵ ਦੀ ਪਾਰਟੀ ਜੀ ਇਹ ਕਲੇਮ ਕਰ, ਤੁਸੀਂ ਕਾਂਗਰਸ ਦੀ ਗੱਲ ਕਰਦੇ ਤੇ ਕਾਂਗਰਸ ਦੀ ਗਵਰਨਮੈਂਟ ਸੀ ਜਦੋਂ ਉਹਨੇ ਗਵਰਨ ਕੀਤਾ, ਪੈਸੇ ਖਾਧੇ, he was the minister in charge. ਹੁਣ ਕੀ ਹਾਲਤ ਹੈ? ਹੁਣ ਪਰਿਵਾਰ ਬੱਚੇ ਉਹਦੇ ਭੱਜੇ, ਸਾਰਾ ਕੁਝ ਖਿਲਿਆ ਪਿਆ ਹੁਣ। ਅਜੇ ਵੀ ਕੇਸ ਚੱਲਦਾ ਸਾਰਾ ਕੁਝ।
ਹੁਣ ਤੁਹਾਡੀ ਪੁਲਿਸ ਦੇ ਨਾਲ ਵੀ ਗੱਲਬਾਤ ਹੋਈ ਹੋਏਗੀ, ਗ੍ਰਿਫਤਾਰੀ ਹੋਏਗੀ ਰਾਜਾ ਵੜਿੰਗ ਦੀ ਇਸ ਕੇਸ 'ਚ?
ਇਹ ਹੁਣ ਪੁਲਿਸ ਕੋਲ ਨਾ ਧਰਨੇ ਤੇ ਤਾਂ ਮੈਂ ਬੈਠਾ ਹੀ ਬੈਠਾ ਸਰ ਜੀ, ਤੁਸੀਂ ਇਹ ਗੱਲ ਛੱਡੋ।
ਗ੍ਰਿਫਤਾਰੀ ਕਰਵਾਓਗੇ?
ਮਰ ਵੀ ਜਾਊ ਜੋਗਿੰਦਰ ਸਿੰਘ ਬੈਠਾ ਛਾਤੀ ਤੇ। ਹਾਂ।
ਜੇ ਗ੍ਰਿਫਤਾਰੀ ਹੋ ਜਾਂਦੀ ਫੇਰ?
ਕਿ ਮੈਨੂੰ ਮੇਰੀ ਤਸੱਲੀ ਹੀ ਨਹੀਂ ਹੈ। ਮੈਂ ਤੁਹਾਨੂੰ ਪਹਿਲਾਂ ਬੰਦੇ ਦਾ ਸਿਰ ਵੱਢ ਕੇ ਪੱਗ ਲਾਹ ਕੇ ਪੈਰਾਂ 'ਚ ਰੋਲ ਕੇ ਇਹਨੂੰ ਕਹੋ ਪੱਗ ਰੱਖ ਲਾ, ਕੋਈ ਨਹੀਂ ਮੈਂ ਮਾਫ ਕਰਾਂ।
ਫਿਰ ਵੀ ਨਹੀਂ ਤਸੱਲੀ? ਇਹ ਲੜਾਈ ਕਿੱਥੋਂ ਤੱਕ ਲੈ ਕੇ ਜਾਓਗੇ ਤੁਸੀਂ?
ਉਦੋਂ ਮੇਰੀ ਕੌਮ ਇਹਦਾ ਨਿੱਛਾ ਕਰੇਗੀ।
ਕੌਮ ਦੇ ਨਾਲ ਗੱਲਬਾਤ ਹੋਈ?
ਹੁੰਦੀ, ਕਿਉਂ ਨਹੀਂ ਹੋਈ? ਅੱਜ ਜੋ ਕੁਝ ਪੰਜਾਬ 'ਚ ਹੋ ਰਿਹਾ, ਸਾਡੇ ਵੀ ਹੋ ਰਿਹਾ। ਮੇਰੇ ਅੱਖਾਂ ਸਾਹਮਣੇ ਮੈਨੂੰ ਰੋਜ਼ ਟੈਲੀਫੋਨ ਤੇ ਅੱਜ ਇੱਥੇ ਹੋ ਗਿਆ, ਅੱਜ ਇੱਥੇ, ਕੱਲ੍ਹ ਮੁਕਤਸਰ ਛੇ ਜਥੇਬੰਦੀਆਂ ਕਰ ਰਹੀਆਂ। ਮੋਗੇ ਕੱਲ੍ਹ ਬੜਾ ਵੱਡਾ ਜਲਸਾ ਹੋਇਆ, ਤੁਹਾਡੇ ਸਾਹਮਣੇ ਸਾਰਾ ਹੋ ਰਿਹਾ। ਇਹ ਜੋਗਿੰਦਰ ਸਿੰਘ ਇੱਕ ਸੰਸਥਾ ਦੇ ਰੂਪ ਵਿੱਚ ਕੰਮ ਕਰਦਾ ਹੈ। ਜੋਗਿੰਦਰ ਸਿੰਘ ਇਕੱਲਾ ਨਹੀਂ ਹੈ। I am not alone. ਮੇਰਾ ਗੁਰੂ ਮੇਰੇ ਨਾਲ ਹੈ, ਜਿੱਥੇ ਮੈਨੂੰ ਭਰੋਸਾ ਉਹ ਮੇਰੇ ਨਾਲ 24 ਘੰਟੇ ਹੈ। I will fight till death. ਮੁੜ ਕੇ ਇਦਾਂ ਦੀ ਗੱਲ ਨਾ ਵਾਪਰੇ, ਮੇਰੀ ਜਾਨ ਵੀ ਕੁਰਬਾਨ ਕਰਨੀ ਪਈ ਮੈਂ ਕਰੂੰਗਾ।
ਰਾਜਾ ਵੜਿੰਗ ਤੁਹਾਨੂੰ ਵੀ ਕਈ ਵਾਰੀ ਪਾਰਟੀ ਦੇ ਵਿੱਚ ਮਿਲਦੇ ਆ, ਜਦੋਂ ਮਿਲਦੇ ਨੇ ਉਦੋਂ ਰਵੱਈਆ ਕਿਵੇਂ ਦਾ ਹੁੰਦਾ?
ਹੈਂ?
ਜਦੋਂ ਤੁਹਾਨੂੰ ਇੰਡੀਵਿਜੂਅਲੀ ਮਿਲਦੇ ਨੇ ਉਦੋਂ ਰਵੱਈਆ ਕਿਵੇਂ ਦਾ ਹੁੰਦਾ?
ਕਿਹਦਾ?
ਰਾਜਾ ਵੜਿੰਗ ਦਾ।
ਮੇਰੇ ਪੈਰ ਗੋਡੀਆਂ ਹੱਥ ਲਾਉਂਦਾ।
ਰਾਜਾ ਵੜਿੰਗ?
ਆਹੋ, ਮੇਰੇ ਟਾਈਮ ਪਾਰਟੀ ਤੋਂ।
ਇਹ ਵਾਕਈ ਸਤਿਕਾਰ ਹੈ ਕਿ ਜਾਂ ਫਿਰ ਦਿਖਾਵਾ ਤੁਸੀਂ ਮੰਨਦੇ ਹੋ? ਦਿਖਾਵਾ, ਸਤਿਕਾਰ ਨਹੀਂ ਹੈ।
ਮੇਰੀ ਉਮਰ ਕਿੰਨੀ, ਉਹਦੀ ਕਿੰਨੀ ਉਮਰ ਹੈ? ਮੈਂ 86 87 ਸਾਲ ਦਾ ਹਾਂ। ਸਰ ਬੂਟਾ ਸਿੰਘ ਦੀ ਕਿੰਨੀ ਉਮਰ ਸੀ? ਮੈਨੂੰ 16 ਸਾਲ ਵੱਡੇ ਸੀ ਚੱਲਦਾ। ਉਹ ਜੰਮਿਆ ਸੀ, ਇਹਨੂੰ ਪਤਾ ਬੂਟਾ ਸਿੰਘ ਕੀ ਚੀਜ਼ ਸੀ। ਇਹਨੂੰ ਬੂਟਾ ਸਿੰਘ ਤੇਰਾ ਉਹਦਾ ਗੋਰਾ ਰੰਗ ਹੈ। ਉਹ ਗੋਰਾ ਹੈ, ਗੋਰਿਆਂ ਨੂੰ ਪਸੰਦ ਕਰਦਾ। ਫਿਰ ਲੈ ਉਹਨਾਂ ਨੂੰ ਗੋਰੇ, ਜਾਓ ਗੋਰਿਆਂ ਨੂੰ। ਉਹਦਾ ਰੰਗ ਕੀ ਹੈ? ਉਹਦਾ ਕੀ ਰੰਗ ਹੈ? ਤੁਸੀਂ ਦੱਸ ਦਿਓ ਕੀ ਰੰਗ ਉਹਦਾ? ਕਹਿ ਦਿਓ ਆਪਣੇ ਮੂੰਹ। ਕਿੱਦਾਂ ਦਾ ਰੰਗ ਹੈ? ਤੁਸੀਂ ਨਹੀਂ ਕਹਿ ਸਕਦੇ, ਮੈਂ ਕਹਿੰਦਾ। ਬੂਟਾ ਸਿੰਘ ਦਾ ਹੁਣ ਫੋਟੋ ਤੇ ਜਾਣ ਕੇ ਕਾਲਾ ਦਿਖਾ ਦੇ, ਬੂਟੇ ਦਾ ਰੰਗ ਦਾ ਕਾਲਾ ਨਹੀਂ।
ਨਹੀਂ।
ਜਾਣਦੇ ਹੋ ਯਾਰ, ਉਹ ਤਾਂ ਹੁਣ ਦਿਖਾਉਂਦੇ ਆ ਵੀ ਕਿਉਂਕਿ ਉਹਨਾਂ ਸ਼ੋਅ ਕਰਨਾ ਤਾਂ ਬੂਟਾ ਸਿੰਘ ਕਾਲਾ। ਤੇ ਮੈਂ ਦੱਸੂ ਬੂਟਾ ਸਿੰਘ ਚਿੱਟਾ ਕਿੱਦਾਂ ਹੁੰਦਾ, ਹੁਣ ਦੱਸੋ ਇਹਨਾਂ ਨੂੰ। ਇਹਨੂੰ ਮੈਂ ਧੋਣ ਨਾਲੇ ਇਹਨੂੰ ਦੱਸੂਗਾ। ਹਾਂ, ਆ ਜੇ ਲੜੇ, ਨਿੱਜੀ ਤੌਰ ਤੇ ਕਰ ਲੈ।
ਠੀਕ ਹੈ, ਠੀਕ ਹੈ ਮਾਨ ਸਾਹਿਬ, ਧੰਨਵਾਦ।
ਇਲੈਕਸ਼ਨ ਲੜ ਲੈ ਮੇਰੇ ਮੁਕਾਬਲੇ ਤੇ ਪਾਰਟੀ।
ਠੀਕ ਹੈ ਮਾਨ ਸਾਹਿਬ, ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਜੋਗਿੰਦਰ ਸਿੰਘ ਮਾਨ ਹੈਗੇ ਨੇ ਜਿਹੜੇ ਬੂਟਾ ਸਿੰਘ ਦੇ ਭਾਣਜੇ ਹੈਗੇ ਨੇ, ਤਾਂ ਇਹਨਾਂ ਦੇ ਵੱਲੋਂ ਮਿਲ ਕੇ ਜਿਹੜੀ FIR ਦਰਜ ਕਰਵਾਈ ਗਈ ਹੈ, ਪਰ ਕਹਿੰਦੇ ਨੇ ਕਿ FIR ਦੇ ਨਾਲ ਅਸੀਂ ਸੰਤੁਸ਼ਟ ਨਹੀਂ ਹੈਗੇ, ਗ੍ਰਿਫਤਾਰੀ ਵੀ ਕਰਾਵਾਂਗੇ ਔਰ ਜੋ ਕਾਨੂੰਨੀ ਕਹਿੰਦੇ ਨੇ ਕਿ ਰਾਹ ਚੱਲਿਆ ਉਹ ਅਸੀਂ ਉਸ ਤੇ ਚੱਲਾਂਗੇ। ਔਰ ਬਾਕੀ ਰਹੀ ਗੱਲ ਸੈਟੀਸਫੈਕਸ਼ਨ ਦੀ, ਕਹਿੰਦੇ ਨੇ ਕਿ ਭਾਈਚਾਰੇ ਦੇ ਉੱਪਰ ਡਿਪੈਂਡ ਕਰਦਾ ਕਿ ਭਾਈਚਾਰਾ ਅਗਲਾ ਫੈਸਲਾ ਹੁਣ ਕੀ ਲੈਂਦਾ ਹੈ। ਦੇਖਦੇ ਰਹੋ #Punjab।